ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਝੰਡੇਆਣਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ, ਚੜੈਕ ਝੰਡੇਆਣਾ ਵੀ ਕਹਿ ਦਿੰਦੇ ਆ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਤੋਹਫੇ ਲੈ ਕੇ ਆਂਦੇ ਚਾਰ, ਜਿਨ੍ਹਾਂ 'ਚੋਂ ਦੋ ਤਾਂ ਸੂਏ ਸਵਾਏ ਆ ਜੀ, ਦੋ ਗੱਭਣਾਂ, ਜਿਨ੍ਹਾਂ 'ਚੋਂ ਇੱਕ ਮੀਨੀ ਨੀਲੀ ਰਾਵੀ ਹੈ ਜੀ। ਡਿਟੇਲ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਹੁੰਦਾ ਜੀ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲੂਗਾ। ਇੱਕ ਵੀਰੇ ਪਹਿਲਾਂ ਹੀ ਦੱਸ ਦਿੰਨੇ ਕਿ ਆਪਾਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਸੂਏ ਸਵਾਏ ਨਗ ਆ ਉਹਨਾਂ ਨੂੰ ਬੱਚੇ ਲਵਾਤੇ ਤਾਂ ਕਿ ਥਣਾਂ ਦਾ ਸਾਈਜ਼ ਸੋਹਣਾ ਬਣ ਸਕੇ ਜੀ। ਆ ਜਾਓ ਜੀ, ਡਿਟੇਲ ਲੈ ਕੇ ਦਿੰਨੇ ਬਾਈ ਤੋਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਆਪਣਾ ਮੱਖਣ ਸਿੰਘ ਜੌਹਲ, ਪਿੰਡ ਝੰਡੇ ਵਾਲਾ, ਜ਼ਿਲ੍ਹਾ ਮੋਗਾ। ਪਿੰਡ ਆਪਣਾ ਝੰਡੇ ਵਾਲਾ ਚੜੈਕ ਆ ਬਾਈ ਜੀ।
ਮੋਬਾਈਲ ਨੰਬਰ ਜੀ?
9809794300।
ਅੱਜ ਵੀ ਫਿਰ ਭਾਅ ਛੋਟੇ ਛੋਟੇ ਰਹਿਣ ਵਾਲੇ ਆ ਜੀ।
ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਆ ਵੀ ਪਹਿਲਾਂ ਕਿਤੋਂ ਵੀ ਰੇਟ ਪਤਾ ਕਰਿਆ ਆਇਆ ਕਰੋ, ਫਿਰ ਆਪਣੇ ਕੋਲੇ ਆਇਆ ਕਰੋ।
ਜਮਾ ਜਾਇਜ਼ ਹੋਣਗੇ ਭਾਅ।
ਮੈਂ ਨਾ ਯਾਰ ਆਪਣੇ ਜਮਾ ਰੇਟ ਜਾਇਜ਼ ਹੁੰਦੇ ਆ, ਆਪਣੇ ਕੋਲੇ ਵੇਖ ਲੈ ਵੀ ਕੋਈ ਪੁਰਾਣਾ ਪਸ਼ੂ ਖੜਾ, ਸਭ ਵਿਕੀ ਜਾਂਦੇ।
ਸਾਰੀਆਂ ਵਿਕੀ ਜਾਂਦੀਆਂ।
ਹਾਂਜੀ।
ਠੀਕ ਆ ਜੀ।
ਆਪਾਂ ਨੂੰ ਵੀਡੀਓ ਪਾਉਣ ਤੇ, ਆਪਾਂ ਅੱਗੇ ਵੀ ਦੱਸ ਦਿੰਦੇ ਵੀ ਵੀਡੀਓ ਪਾਉਣ ਤੇ ਆਪਾਂ ਨੂੰ ਟਾਈਮ ਨਹੀਂ ਲੱਗਦਾ ਵੇਚਣ ਤੇ, ਇਕੱਠੀਆਂ ਕਰਨ ਤੇ ਟਾਈਮ ਲੱਗ ਜਾਂਦਾ।
ਠੀਕ ਆ ਜੀ।
ਹਾਂਜੀ।
ਇਕੱਠੀਆਂ ਕਰਨ ਤੇ ਬਾਈ ਕਹਿੰਦਾ ਸਮਾਂ ਲੱਗ ਜਾਂਦਾ, ਵੀਡੀਓ ਪੈਣ ਸਾਰ ਹੀ ਮਾਲ ਵਿਕ ਜਾਂਦਾ। ਤੇ ਬਾਈ ਸੂਈ ਸਵਾਈ ਤੋਂ ਸ਼ੁਰੂ ਕਰ ਲਾ। ਸੂਆ ਕਿੰਨਵਾਂ ਜੀ?
ਕੋਈ ਤੀਜਾ ਮੰਨ ਲੇ, ਕੋਈ ਚੌਥਾ ਮੰਨ ਲੇ, ਆਪਣੇ ਕੋਲੇ ਬਾਈ ਰਾਤ ਆਇਆ ਮਾਲ।
ਠੀਕ ਆ ਜੀ।
ਆਇਆ 400 ਕਿਲੋਮੀਟਰ ਤੋਂ।
ਠੀਕ ਆ ਬਾਈ।
ਇਹ ਹੰਬੀਆਂ ਪਈਆਂ ਜਮਾਂ ਹੀ, ਇਹਨਾਂ ਨੇ ਪੱਠੇ ਪੁੱਠੇ ਨਹੀਂ ਇਹਦੇ ਚੱਕੇ। ਤੇ ਕੋਈ ਵੀਰ ਭਰਾ ਆਏਂ ਨਾ ਕਵੇ ਵੀ ਇਹ ਬਾਈ ਹਜੇ ਹੁਣੇ ਹੀ ਵੀ ਦੁੱਧ ਆ, ਤਾਂ ਆਪਾਂ ਉੱਥੇ 10-10 ਕਿਲੋ ਚੋ ਕੇ ਲਈਆਂ।
ਠੀਕ ਆ।
ਹੁਣ ਇਹ ਆਉਣ ਕਰਕੇ ਮਾੜਾ ਮੋਟਾ ਘਟ ਸਕਦੀ ਆ।
ਕਿਲੋ ਕਿਲੋ ਘਟਾ ਲਓ, 9-9 ਮੰਨ ਕੇ ਆ ਜਾਓ।
8-8 ਰੱਖ ਲਓ ਯਾਰ।
8-8 ਰੱਖ ਲਓ।
ਤਾਜ਼ੀਆਂ ਸੂਈਆਂ ਮੈਲੇ ਤੋਂ ਚੱਲੀ ਜਾਂਦੀਆਂ, ਦੁੱਧ ਦੇ ਦੇਣੀਆਂ ਆਪਾਂ, ਤੈਨੂੰ ਵੀ ਪਤਾ ਦੁੱਧ ਵਾਲੀ ਹੋਈ ਮੈਂਹ ਲੈਣੀ, ਦੂਜੀ ਤਾਂ ਆਪਾਂ ਲੈਣੀ ਕੀ ਆ।
ਸਹੀ ਗੱਲ ਹੈ।
ਆਪਾਂ ਨੂੰ ਐਂ ਹੁੰਦਾ ਵੈਗੀ ਵੇਚ ਲੈਣੀ, ਨਹੀਂ ਆਪਣੇ ਘਰੇ ਥਾਂ ਹੈਗਾ, ਚੋਈ ਜਾਣੀ ਆਪਾਂ ਤਾਂ।
ਠੀਕ ਆ ਬਾਈ।
ਹਾਂਜੀ।
ਸੂਆ ਤੀਜਾ ਮੰਨਣਾ, ਤੀਜਾ ਮੰਨ ਲਓ, ਕਦੋਂ ਸੂਈ ਹੈ ਜੀ ਇਹ?
ਤੀਜਾ ਹੀ ਆ ਯਾਰ, ਤੀਜਾ। ਇਹਨੂੰ ਹੋ ਗਏ 10-12 ਦਿਨ ਹੋ ਗਏ।
ਬੱਚਾ ਕੀ ਹੈ ਜੀ?
ਚੱਲੀ ਜਾਂਦਾ ਕੱਟਾ ਇਹਦੇ ਮਗਰੋਂ ਬੈਠਾ।
ਬੱਚਾ ਮਗਰ ਕੱਟਾ ਜੀ। ਥਣਾਂ ਦੀ ਡੰਨ ਆ ਜਮਾ ਜੀ।
ਥਣਾਂ ਦੀ ਭਾਰ ਪਿੱਛੇ ਦੀ ਆਪਣੀ ਸਾਰੇ ਪਸ਼ੂਆਂ ਚਾਰਾਂ ਮੱਝਾਂ ਦੀ ਗਾਰੰਟੀ ਹੋਊਗੀ। ਆਪਾਂ ਅੱਗੇ ਹੀ ਵਾਰ-ਵਾਰ ਵੀਡੀਓ 'ਚ ਆਪਾਂ ਮਾੜਾ ਪਸ਼ੂ ਯਾਰ ਪਾਉਂਦੇ ਹੀ ਨਹੀਂ ਬਾਈ।
ਠੀਕ ਆ ਬਾਈ।
ਵੀਡੀਓ 'ਚ ਰਿਕਾਰਡ ਹੁੰਦਾ ਹਰੇਕ ਕੋਲੇ, ਉਹ ਮਾੜਾ ਪਸ਼ੂ ਪਾ ਕੇ ਗਾਂਹ ਨਹੀਂ ਵਿਕਦਾ।
ਸਹੀ ਗੱਲ ਆ ਜੀ।
ਹਾਂਜੀ।
ਠੰਡੀ ਸੀਲ ਪੂਰੀ ਆ ਜੀ?
ਪੂਰੀ ਪੂਰੀ, ਐਨ ਓਕੇ ਆ, ਪੋਲੀ ਆ।
8 ਕਿਲੋ ਹੀ ਮੰਨ ਕੇ ਆ ਜਾਣ ਫਿਰ।
ਕੋਈ 8 ਮੰਨ ਲੈ ਦੇ ਦੂਗੀ, ਇਹ 12 ਵੀ ਦੇ ਦੂਗੀ, 10 ਵੀ ਦੇ ਦੂਗੀ।
ਠੀਕ ਆ ਜੀ।
10 ਦੇ ਦੂਗੀ।
ਠੀਕ ਹੈ, 10 ਹੀ ਮੰਨ ਕੇ ਆਉਣ।
ਹਾਂ, ਐਡੀ ਮੈਂਹ ਯਾਰ 12 ਵੀ ਦੇ ਦੂਗੀ।
12 ਵੀ ਦੇ ਦੂ, ਕੋਈ ਬਾਹਲਾ ਨਹੀਂ। 10 ਦਿਨ ਹੋ ਗਏ ਸੂਈ ਨੂੰ, ਬੱਚਾ ਮਗਰ ਕੱਟਾ ਜੀ। ਦੁੱਧ ਬਾਈ ਕਹਿੰਦਾ 10-10 ਕਿਲੋ ਸੀ ਚੋ ਕੇ ਲਿਆਂਦਾ, ਪਰ ਸਫ਼ਰ ਤੋਂ ਆਈਆਂ ਕਰਕੇ ਕਿਲੋ, 1.5 ਕਿਲੋ, 2 ਕਿਲੋ ਘਟ ਸਕਦਾ।
ਪੱਠੇ ਪੁੱਠੇ ਨਹੀਂ ਅਜੇ ਇਹਨਾਂ ਨੇ ਚੱਕੇ, ਨਾ ਤਾਂ ਪਾਣੀ ਪੀਤਾ, ਜੀ ਨਹੀਂ ਲਾਇਆ, ਕੱਲ੍ਹ ਹੀ ਆਈਆਂ।
ਤੁਸੀਂ 8 ਕਿਲੋ ਹੀ ਮੰਨ ਕੇ ਆ ਜਾਓ ਜੀ। ਥਣਾਂ ਦੇ ਸਾਈਜ਼ ਬਹੁਤ ਸੋਹਣੇ ਗੈਪ ਤੇ ਲੱਗੇ ਆ, ਹੱਥੀਂ ਚਵਾਈ ਵਾਲਾ ਥਣ ਆ ਜੀ। ਥੋੜਾ ਜਿਹਾ ਕੈਮਰੇ ਤੋਂ ਡਰਦੇ ਜੀ, ਪਸ਼ੂ ਓਪਰਾ ਕਰਦੇ ਆ। ਥਣ ਚਵਾਈ ਦੀ ਜਮਾ ਇੱਕ ਨੰਬਰ ਆ ਬਾਈ।
ਚਵਾਈ ਦੀ ਗਾਰੰਟੀ ਹੋਊਗੀ।
ਠੀਕ ਹੈ, ਚਵਾਈ ਦੀ ਗਾਰੰਟੀ ਹੋਊਗੀ, ਬੇਫਿਕਰ ਹੋ ਜਾਓ। ਬੱਚਾ ਮਗਰ ਕੱਟਾ, ਜਿਹੜੇ ਹਿਸਾਬ ਨਾਲ ਵਜਨ ਵਜੂਦ ਆ ਵੀਰੇ, 10-12 ਕਿਲੋ ਦੁੱਧ ਕੋਈ ਬਾਹਲਾ ਵੀ ਨਹੀਂ ਇਹਨੂੰ ਹੱਕ ਆ ਦੇਣ ਦਾ ਜੀ। ਤੇ ਬਾਕੀ ਸੇਵਾ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਚਵਾਈ ਦੀ ਪਾਸ ਹੋਊਗੀ, ਆ ਕੇ ਬਾਈ ਕਹਿੰਦਾ ਮੇਰੇ ਘਰੇ 2 ਟਾਈਮ, 4 ਟਾਈਮ, 6 ਟਾਈਮ ਚੋ ਸਕਦੇ ਆ ਜੀ। ਡਿਮਾਂਡ ਜਮਾ ਲੈਣ ਦੇਣ ਵਾਲੀ ਵੀਰੇ?
ਜਮਾ ਲੈਣ ਦੇਣ ਵਾਲੀ 72,000 ਚੋਂ ਆਪਾਂ ਛੋੜ ਕਰਨੀ 200 ਰੁਪਈਆ।
72,000 ਚੋਂ, ਠੀਕ ਹੈ, ਜਮਾ।
ਦੇਣੀ ਨਹੀਂ ਕਿਸੇ ਨੇ 80 ਦੀ।
ਨਹੀਂ ਮਿਲਣੀ ਜੀ।
ਵਾਲਿਆਂ ਦੇ ਕੰਮ ਦੀ।
ਸਹੀ ਗੱਲ ਹੈ ਜੀ।
ਇਹ ਤਾਂ ਥੋੜੀਆਂ ਜਿਹੀਆਂ ਬੁਝੀਆਂ ਪਈਆਂ ਆਈਆਂ ਕਰਕੇ, ਉਹ ਗੱਲ ਹੈ ਨਹੀਂ ਗੀ।
ਠੀਕ ਆ ਜੀ।
80 ਦੀ ਆ, ਕਿੱਡੀ ਮੈਂਹ ਯਾਰ, ਵੇਖ ਲਾ।
72,000 ਚੋਂ ਆਫਰ ਹੀ ਆ ਵੀਰੇ, ਮੇਲਾ ਹੀ ਆ ਅੱਜ ਦਾ, ਜਿਹਨੇ ਲੁੱਟ ਲਿਆ ਲੁੱਟ ਲਿਆ। 72,000 ਰੁਪਏ ਚੋਂ ਮਾਣ ਤਾਣ ਵੀ ਕਰ ਦੂ ਤੇ ਕੱਟਾ ਮਿਲ ਜਾਣਾ ਜੀ। ਹੋਰ 2 ਮਹੀਨਿਆਂ ਨੂੰ 5-4 ਹਜ਼ਾਰ ਦਾ ਤਾਂ ਕੱਟਾ ਹੀ ਆ ਤੇ ਮਗਰ ਬਾਈ ਕੀ ਰਹੇਗੀ, ਇਦੋਂ ਬਾਅਦ ਤਾਂ ਤੋਕੜ ਗੱਭਣੀ ਵਿਕ ਜਾਣੀ ਆ ਇਹ। 2 ਨੰਬਰ, ਇਹਦਾ ਕੀ ਡਿਟੇਲ ਆ ਜੀ?
ਇਹ ਬਾਈ ਦੂਜਾ ਸੂਆ ਸੂਈ ਵੀ ਆ।
ਠੀਕ ਆ, ਕਦੋਂ ਸੂਈ ਹੈ ਜੀ ਇਹ?
ਇਹ ਵੀ ਉਹ ਹਫਤਾ ਕੁ ਹੋ ਗਿਆ।
ਬੱਚਾ ਕੀ ਹੈ ਜੀ?
ਕੱਟੀ ਆ ਇਹਦੇ ਮਗਰ।
ਇਹਦੇ ਮਗਰ ਕੱਟੀ ਆ ਜਾਂਦੀ ਆ, ਕੱਟੀ ਚੰਗੀ ਆ ਬਾਈ ਇਹਦੇ ਮਗਰ।
ਬਹੁਤ ਚੰਗੀ ਆ।
ਠੀਕ ਆ ਜੀ।
ਮਈਆਂ ਲਾ ਕੇ ਚੰਗੀ ਰਹੀਆਂ ਬਾਈ ਇਹ।
ਠੀਕ ਆ ਜੀ, ਤੇ ਇਹਦੇ ਥੱਲੇ ਵੀ ਫਿਰ ਦੁੱਧ ਉਨਾ ਹੀ ਆ?
ਓਨਾ ਕੁ ਆ, ਇਹ ਵੀ ਉੱਥੇ ਆਪਾਂ 10 ਕਿਲੋ ਚੋ ਕੇ ਲਈ।
ਠੀਕ ਆ, ਥਣਾਂ ਦੀ?
ਥਣਾਂ ਦੀ ਆਪਣੀ ਗਾਰੰਟੀ ਹੋਊਗੀ ਐਨ ਫੁੱਲ।
ਫੁੱਲ ਭਾਰ
ਕੋਈ ਯਾਰ ਗੇੜਾ ਨਹੀਂ ਕੋਈ ਵੱਜਦਾ ਕਿਸੇ ਦਾ।
ਠੀਕ ਆ ਬਾਈ, ਤੋਰ ਕੇ ਦਿਖਾ ਦੇ। ਬਾਈ ਦੇ ਦੱਸਣ ਮੁਤਾਬਕ ਸੂਆ ਤੀਜਾ ਸੂਈ ਹੈ ਜੀ। ਤੀਜਾ ਹੀ ਬਾਈ?
ਦੂਜਾ, ਝੋਟੀ ਆ।
ਦੂਜਾ, ਸੌਰੀ। ਇਹ ਦੂਜਾ ਜੀ, ਉਹ ਤੀਜਾ ਸੀਗੀ। ਇੱਕ ਨੰਬਰ।
ਫੇਸ ਕੁਆਲਿਟੀ, ਸਿੰਗ ਵੇਖ ਲਾ।
ਸੂਆ ਦੂਜਾ ਸੂਈ ਆ, ਕੁੰਡਾ ਸਿੰਗ ਆ ਜੀ। ਦੁੱਧ ਇਹਦੇ ਥੱਲੇ ਵੀ ਹੈ 10 ਕਿਲੋ ਆ, ਤੁਸੀਂ 8 ਹੀ ਮੰਨ ਕੇ ਆਇਓ ਜੀ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀਂ ਚਵਾਈ ਵਾਲਾ ਥਣ ਆ, ਚਾਰ ਹੀ ਥਣ ਆ, ਫੋਟ ਨਹੀਂ, ਸ਼ਾਂਖ ਨਹੀਂ। ਪਹਿਲਾਂ ਵੀ ਤੁਹਾਨੂੰ ਦੱਸਿਆ ਕਿ ਆਪਾਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੱਚੇ ਲਵਾਤੇ ਸੀਗੇ ਤਾਂ ਕਿ ਥਣਾਂ ਦਾ ਸਾਈਜ਼ ਸੋਹਣਾ ਨਿਕਲ ਸਕੇ ਜੀ, ਕਿਉਂਕਿ ਜਦੋਂ ਪਸਮਾ ਕਰ ਜਾਂਦਾ ਥਣ ਦਾ ਸਾਈਜ਼ ਤਾਂ ਉਦੋਂ ਹੀ ਪਤਾ ਲੱਗਦਾ ਮੱਝਾਂ ਦਾ, ਪਰ ਗਾਈਆਂ ਦਾ ਤਾਂ ਚਲੋ ਸਰ ਜਾਂਦਾ ਹੁੰਦਾ ਜੀ। 8 ਕਿਲੋ ਇਹਦੇ ਥੱਲੇ ਆ, ਮਗਰ ਤੁਹਾਨੂੰ ਬੱਚਾ ਕੱਟੀ ਮਿਲ ਜਾਣੀ ਆ, ਨਗ ਨਾਲ ਨਗ ਹੋ ਜਾਣਾ ਫ੍ਰੀ। ਠੀਕ ਹੈ, ਉਹ ਪਰ ਕੈਮਰੇ ਤੋਂ ਡਰਦੀਆਂ ਜੀ।
ਇੱਕ ਆਈਆਂ ਨਵੀਆਂ।
ਆਈਆਂ ਨਵੀਆਂ। ਤੇ ਡਿਮਾਂਡ ਵੀਰੇ ਇਹਦੀ?
ਇਹ ਆਪਾਂ ਯਾਰ 80,000 ਚੋਂ 200 ਰੁਪਈਆ ਛੋੜ ਹੀ ਕਰਨਾ।
ਤੇ ਜੇ ਜੋੜਾ ਲੈ ਜੇ ਬਾਈ?
ਨਹੀਂ, ਮੁੱਲ ਆਪਣੇ ਜਾਇਜ਼ ਹੀ ਆ ਯਾਰ, ਕੋਈ ਫਾਇਦਾ ਹੀ ਨਹੀਂ ਗਾ, ਕਿਉਂ ਆਪਾਂ ਨੇ ਵੀ 2-2 ਹਜ਼ਾਰ ਤਿੰਨ ਤਿੰਨ ਲੈਣਾ, ਇੰਨੀ ਵਾਰ ਜੋ ਆਪਾਂ ਵੀ ਟੱਕਰਾਂ ਮਾਰੀਏ, ਰਕਮ ਲਾਈਏ।
ਜਾਇਜ਼ ਹੀ ਆ। ਠੀਕ ਆ ਬਾਈ, 80,000 ਰੁਪਏ ਚ ਬਾਈ ਕਹਿੰਦਾ ਮਾਣ ਤਾਣ ਕਰ ਦਾਂਗੇ, ਇਹ ਵੀ ਮੇਲਾ ਹੀ ਆ ਵੀਰੇ। ਅੱਗੇ ਆ ਗਈ ਮੀਣੀ ਬਾਈ, ਸਿੰਗ ਹਿਲਦੇ ਆ ਜੀ।
ਨਹੀਂ, ਸਿੰਗ ਨਹੀਂ ਬਾਈ ਇਹਦੇ ਹਿਲਦੇ।
ਸੂਆ ਕਿੰਨਵਾਂ ਵੀਰੇ?
ਕੋਈ ਤੀਜਾ ਮੰਨ ਲੈ, ਕੋਈ ਚੌਥਾ ਮੰਨ ਲੈ, ਤਾਂ ਗੱਭਣ ਆ ਯਾਰ।
ਸਮਾਂ ਕਿੰਨਾ ਲੈਂਦੀ ਹੈ ਜੀ?
ਇਹ ਹਫ਼ਤੇ ਦੀ ਕੱਚੀ ਆ।
ਕਿੰਨਾ ਪਾਜੂ ਦੁੱਧ?
ਦੁੱਧ ਯਾਰ ਜੀਹਤੋਂ ਲਈ ਜਾਊ ਤਾਂ 14 ਕਿਲੋ ਕਹੀ ਜਾਂਦੇ ਆ।
ਠੀਕ ਹੈ।
ਆਪਾਂ 10-12 ਕਹਿ ਕੇ ਦੇਣੀ।
10-12 ਕਹਿ ਕੇ ਦੇਣੀ ਆ। ਥਣਾਂ ਦੀ ਇਹ ਵੀ ਡਨ।
ਥਣਾਂ ਦੀ ਗਾਰੰਟੀ, ਭਾਰ ਪਿੱਛੇ ਦੀ ਗਾਰੰਟੀ।
ਤੋਰ ਕੇ ਦਿਖਾ ਦੀ ਬਈ। ਲਓ ਜੀ, ਤੁਹਾਡੇ ਵਾਸਤੇ ਮੀਨੀ ਨੀਲੀ ਰਾਵੀ ਆ। ਪਹਿਲਾਂ ਹੀ ਦੱਸ ਦਿੰਨੇ ਆ ਬਾਈ, ਸਿੰਗ ਨਹੀਂ ਹਿਲਦੇ। ਮੀਨੀ ਜ਼ਰੂਰ ਆ, ਪਰ ਜਿਹੜੀ ਪਿਓਰ ਹੁੰਦੀ ਆ ਉਹ ਸਿੰਗ ਹਿਲਦੇ ਹੁੰਦੇ ਆ।
ਇਹ ਇਲਾਕੇ ਬਹੁਤ ਚੰਗੇ ਦੀ ਆ, ਅਲਬਖਸ਼ ਦਾ ਤੇ ਟੀਕਾ ਭਰਿਆ ਵਾ।
ਅਲਬਖਸ਼ ਦਾ?
ਹਾਂ।
ਠੀਕ ਆ ਬਾਈ।
ਇਹਦਾ ਰਿਕਾਰਡ ਹੈਗਾ ਆਪਣੇ ਕੋਲ, ਉਹਨਾਂ ਨੇ ਦਿੱਤਾ।
ਠੀਕ ਆ ਬਾਈ। ਲਓ ਜੀ, ਇਹਦਾ ਬਾਈ ਕਹਿੰਦਾ ਮਗਰੋਂ ਰਿਕਾਰਡ ਆਇਆ ਤੇ ਫਿਰ ਆਪਾਂ ਵੀ ਦੇ ਦੇਣਾ, ਜਿਨ੍ਹਾਂ ਦਾ ਮਗਰੋਂ ਰਿਕਾਰਡ ਹੈ ਨਹੀਂਗਾ ਤੇ ਉਹਨਾਂ ਦਾ ਆਪਾਂ ਵੀ ਨਹੀਂ ਦੇਣਾਗਾ। ਬਾਕੀ ਥਣਾਂ ਦੇ ਸਾਈਜ਼ ਇਹਦੇ ਵੀ ਸੋਹਣੇ ਆ, ਹਫਤੇ ਦੀ ਲਗਭਗ ਕੱਚੀ ਆ।
ਯਾਰ ਗੱਡੀ ਤੇ ਕੇ ਲੇਵਾ ਚੱਕ ਗਈ, ਲੇਵਾ ਬਹੁਤ ਸੀ ਇਹਦਾ।
ਠੀਕ ਆ ਜੀ, ਅਲਬਖਸ਼ ਦਾ ਸੀਮਨ ਲੱਗਿਆ ਵਾ।
ਪੱਠੇ ਪੁੱਠੇ ਨਹੀਂ ਵਿਚਾਰੀ ਨੇ ਚੱਕੇ ਗਏ।
ਠੀਕ ਆ ਜੀ, ਅਲਬਖਸ਼ ਦਾ ਸੀਮਨ ਲੱਗਿਆ ਵਾ, ਮੀਨੀ ਨੀਲੀ ਰਾਵੀ ਵੱਜਦੀ ਆ ਜੀ ਇਹ।
ਪਿਓਰ ਨੀਲੀ ਰਾਵੀ ਆ।
ਸਹੀ ਗੱਲ ਆ ਜੀ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਬੱਚਾ ਕਰਮ ਵਾਲੀ ਚੰਗਾ ਦੇਊਗੀ ਕਿਉਂਕਿ ਸੀਮਨ ਚੰਗਾ ਭਰਾਇਆ ਵਾ, ਚਾਹੇ ਕੱਟਾ ਹੋਵੇ ਚਾਹੇ ਕੱਟੀ, ਫਾਇਦਾ ਦੋਨੇ ਪਾਸੇ ਹੀ ਆ ਵੀਰੇ। ਦੁੱਧ ਬਾਈ ਕਹਿੰਦਾ ਮਾਲਕਾਂ ਨੇ ਤਾਂ ਬਾਹਲਾ ਦੱਸਿਆ, ਆਪਾਂ ਤਾਂ 10-12 ਕਿਲੋ ਹੀ ਕਹਿ ਕੇ ਦੇਣੀ ਆ, ਬਾਕੀ ਤਸੱਲੀ ਪਰਖ ਤੁਸੀਂ ਕਰਨੀ ਆ ਜੀ। ਇਹਦੀ ਡਿਮਾਂਡ ਵੀਰੇ?
ਇਹ ਵੀ 72 ਚੋਂ 200 ਛੋੜ ਹੀ ਕਰਨੀ ਆਪਾਂ।
72,000 ਚੋਂ 200 ਛੋੜ।
ਰੇਟ ਆਪਣੇ ਯਾਰ ਫਿਕਸ ਹੀ ਆ ਬਾ, ਰੇਟ ਆਪਾਂ ਕੀਤੇ ਹੀ ਆ ਥੋੜੇ ਆ, ਕਹੋ ਇਹ ਰੇਟ ਕਿਸੇ ਕੋਲ ਵੀ ਵੇਖ ਲੈ ਤੂੰ ਕਿੰਨੀ ਵੀਡੀਓ ਪਾਉਣਾ, ਕੋਈ ਕਰਦਾ ਨਹੀਂ।
ਨਹੀਂ ਕਰਦਾ ਬਾਈ।
ਸਾਤੋਂ ਤਾਂ ਅਗਲੇ ਇੱਥੇ ਮੱਝ ਦਾ ਲੱਖ ਮੰਗੀ ਜਾਂਦੇ ਆ, ਅਸੀਂ ਵੇਲਾ ਫਿਰ ਵੀ 72 ਦੀ ਦਿੰਦੇ।
ਠੀਕ ਆ ਬਾਈ, 72,000 ਰੁਪਿਆ ਇਹਦੀ ਡਿਮਾਂਡ ਆ, ਵਿੱਚੋਂ ਲੈਸ ਬਾਈ ਕਹਿੰਦਾ ਕਰ ਦਾਂਗੇ। ਅੱਗੇ ਆ ਗਈ ਵੀਰੇ 4 ਨੰਬਰ, ਸੂਆ ਕਿੰਨਵਾਂ ਜੀ?
ਇਹ ਦੂਜਾ ਸੂਆ ਸੂੰਦੀ ਆ ਬਾਈ।
ਝੋਟੀ ਆ ਜੀ ਟੌਪ ਦੀ, ਸਿੰਗ ਸੁੰਗ ਚੈੱਕ ਹਰਿਆਣੇ ਆਈ ਆ ਜੀ?
ਇਹ ਹਰਿਆਣਿਓਂ ਆਈ ਆ। ਹਾਂਜੀ।
ਠੀਕ ਆ ਬਾਈ, ਸਮਾਂ ਕਿੰਨਾ ਲੈਂਦੀ ਆ ਜੀ?
ਇਹ ਵੀ ਲੈ ਜੂਗੀ 5-4 ਦਿਨ।
5-4 ਦਿਨ ਲੈ ਜੂ। ਠੀਕ ਆ, ਤੋਰ ਕੇ ਦਿਖਾ ਦੀ ਵੀਰੇ, ਇਹ ਵੀ 5-4 ਦਿਨ ਲੈ ਜੂਗੀ। ਇਹਦਾ ਕੋਈ ਸੀਮਨ ਰਿਕਾਰਡ ਆਇਆ ਹੋਵੇ?
ਇਹ ਤੈਨੂੰ ਮੈਂ ਦੱਸ ਦਿੰਦਾ, ਇਹ ਕੈਪਟਨ ਕਰਨਾਲ ਵਾਲੇ ਦੀ ਆਪ ਆ।
ਅੱਛਾ ਜੀ।
ਤੇ ਉਹ ਯਾਰ ਨੰਬਰ ਨਹੀਂ ਮੈਨੂੰ ਪਤਾ, ਖਣੀ G53 ਸੀ ਕੋਈ ਇਹੋ ਜਿਹਾ ਸੀਗਾ।
ਠੀਕ ਆ ਬਾਈ।
ਮੈਨੂੰ ਪੂਰਾ ਨਹੀਂ ਚੇਤੇ।
ਠੀਕ ਆ ਜੀ।
ਤੇ ਜਿਹੜਾ ਇਹਦੇ ਸੀਮਨ ਲੱਗਾ, ਉਹ ਰੁਸਤਮੇ ਹਿੰਦ ਦਾ ਲੱਗਾ।
ਹਾਂ, ਠੀਕ ਆ ਜੀ। ਲਓ ਜੀ, ਅੱਜ ਤਾਂ ਫਿਰ ਰਿਕਾਰਡ ਵਾਲੀਆਂ ਲਈ ਫਿਰਦਾ ਝੋਟੇ ਆ।
ਹਾਂ, ਇਹ ਹਰਿਆਣਿਓਂ ਆਈ ਝੋਟੀ।
ਠੀਕ ਆ, ਹਰਿਆਣੇ ਦੀ ਝੋਟੀ।
ਸੀਗਾ ਇੱਕ, ਆਪਾਂ ਵੇਚਤੀ ਆਉਂਦੀ।
ਠੀਕ ਆ ਜੀ, ਹਰਿਆਣੇ ਦੀ ਝੋਟੀ ਆ ਵੀਰੇ, ਰੁਸਤਮੇ
ਵੀ ਸੀਗੇ ਆਪਾਂ, ਮੈਂ ਕਿਹਾ ਚਲੋ ਯਾਰ ਕੋਈ ਹੋਰ ਬੰਦਾ ਲੈ ਜਾਂਦਾ।
ਠੀਕ ਆ, ਰੁਸਤਮੇ ਹਿੰਦ ਦੀ ਲੱਗਿਆ ਵਾ ਸੀਮਨ ਤੇ ਕਰਨਾਲ ਵਾਲੇ ਦੀ ਆ।
ਲੱਗਾ ਵਾ ਕਰਨਾਲ ਵਾਲੇ ਦੀ।
ਠੀਕ ਆ, ਕਰਨਾਲ ਵਾਲੇ ਦੀ ਆ। ਦੁੱਧ ਤਾਂ ਬਾਈ ਚੰਗਾ ਪਾਊ ਫਿਰ?
ਦੁੱਧ ਬਾਈ ਇਹ 14-15 ਕਿਲੋ ਵਾਲੀ, ਇਹ ਕਿਹੜਾ ਦੇਸੀ ਆ ਯਾਰ।
ਸਹੀ ਗੱਲ ਆ ਜੀ, ਹੱਕ ਆ ਵੀਰੇ, ਕੋਈ ਸ਼ੱਕ ਨਹੀਂ ਇਹ ਚ, 14-15 ਕਿਲੋ ਦੇਣਾ ਕੋਈ ਬਾਹਲਾ ਨਹੀਂ। ਤੇ ਹਵਾਨਾ ਦੇਖ ਲਓ, ਕਰ ਲਓ ਫਿਟਨੈਸ ਚੈੱਕ, ਥਣਾਂ ਦੇ ਸਾਈਜ਼ ਪੂਰੇ ਟੌਪ ਦੇ ਆ ਜੀ। ਤੇ ਇਹਦੀ ਡਿਮਾਂਡ ਵੀਰੇ?
ਡਿਮਾਂਡ ਤਾਂ ਯਾਰ ਜਿੰਨੀ ਮਰਜ਼ੀ ਕਰ ਲਾ, ਇਹ ਆਪਾਂ ਲੱਖ ਚੋਂ 500 ਰੁਪਈਆ ਛੋੜ ਕਰ
ਠੀਕ ਆ ਜੀ, ਇਹ ਵੀ ਜਾਇਜ਼ ਰੇਟ 'ਚ ਹੀ ਆ। 1 ਲੱਖ ਰੁਪਏ 'ਚ ਬਾਈ ਕਹਿੰਦਾ 500 ਰੁਪਈਆ ਛੋੜ ਕਰ ਦਾਂਗੇ ਜੀ। ਜਿਹਨੂੰ ਨਗ ਫਿੱਟ ਬਹਿੰਦਾ, ਨੰਬਰ ਚੱਲੂ ਸਕਰੀਨ ਤੇ, ਤੇ ਕਰ ਲਿਓ ਬਾਈ ਨਾਲ ਕਨੈਕਟ ਜੀ। ਧੰਨਵਾਦ।